ਰੀਅਲ 'ਚ ਕਿੱਦਾਂ ਦੇ ਹੋ?
ਬਹੁਤ ਸੀਰੀਅਸ ਹਾਂ ਮੈਂ। ਕਈ ਵਾਰੀ ਇੰਝ ਹੁੰਦਾ ਕਿ ਕਿਸੇ ਫੰਕਸ਼ਨ ਦੇ ਵਿੱਚ ਮੈਂ ਜਾਂਦੀ ਹਾਂ ਨਾ, ਤਾਂ ਮੈਂ ਜ਼ਿਆਦਾਤਰ ਹੁੰਦਾ ਕਿ ਮੈਂ ਬਹੁਤ ਚੁੱਪ ਰਹਿੰਦੀ ਤੇ ਮੈਂ ਇਸ ਤਰ੍ਹਾਂ ਨਾਲ ਬੈਠੀ ਹੁੰਦੀ, ਤੇ ਮੇਰੇ ਕੋਲ ਨਾ ਕਈ ਜਾਣੀਆਂ ਬੀਬੀਆਂ ਭੈਣਾਂ ਆਉਣਗੀਆਂ, ਤੁਸੀਂ ਤੇ ਗੱਲ ਹੀ ਨਹੀਂ ਕਰਦੇ ਭੈਣ ਜੀ, ਤੁਸੀਂ ਤਾਂ ਬੜੇ ਚੁੱਪ ਚੁੱਪ ਰਹਿੰਦੇ। ਮੈਂ ਕਿਹਾ ਜਦੋਂ ਪੈਸੇ ਮਿਲਦੇ ਮੈਂ ਉਦੋਂ ਹੀ ਬੋਲਦੀ।
ਅੱਛਾ, ਆਵਾਜ਼ ਆ ਰਹੀ ਹੈ? ਠੀਕ ਹੈ?
ਕਿੱਦਾਂ, ਠੀਕ ਹੈ? ਓਕੇ ਗੁੱਡ, ਬਣੀ ਗੱਲ? ਚੱਲ ਬਈ, ਕਹਿੰਦੇ ਬਣ ਗਈ ਗੱਲ।
ਠੀਕ ਹੈ। ਸੋ Rutbahh Punjab Da ਦੇਖਦੇ ਹੋ ਤੁਸੀਂ, ਮੈਂ ਮਲਕੀਤ ਸਿੰਘ ਸਵਾਗਤ ਕਰਦਾ ਤੁਹਾਡਾ ਚੈਨਲ ਦੇ ਉੱਤੇ। ਅੱਜ ਅਸੀਂ ਜਿਹੜੇ ਆਰਟਿਸਟ ਨਾਲ, ਜਿਹੜੇ ਕਲਾਕਾਰਾਂ ਨਾਲ ਗੱਲ ਕਰਨ ਜਾ ਰਹੇ ਹਾਂ, ਜਿਸ ਪੰਜਾਬੀ ਫਿਲਮ ਵਿੱਚ ਜਾਂ ਜਿਹੜੇ ਪ੍ਰੋਜੈਕਟ ਦੇ ਵਿੱਚ ਜੁੜ ਜਾਂਦੇ ਨੇ, ਚਾਂਸਸ ਵੱਧ ਜਾਂਦੇ ਨੇ ਫਿਲਮ ਦੇ ਸੁਪਰ ਹਿੱਟ ਹੋਣ ਦੇ ਨਾਲ। ਤੇ ਇਹਨਾਂ ਦੀ ਤਾਰੀਫ ਦੇ ਵਿੱਚ ਮੈਂ ਜਿੰਨੇ ਸ਼ਬਦ ਬੋਲਾਂ ਓਨੇ ਘੱਟ ਰਹਿ ਜਾਣਗੇ, ਤੇ ਗੱਲ ਕਰਦੇ ਹਾਂ ਡਾਇਰੈਕਟਲੀ ਉਹਨਾਂ ਨਾਲ। ਸਵਾਗਤ ਹੈ ਸਰ ਤੇ ਮੈਮ ਤੁਹਾਡਾ ਰੁਤਬਾ ਪੰਜਾਬ ਚੈਨਲ ਤੇ।
ਬਹੁਤ ਸ਼ੁਕਰੀਆ।
Thank you ਜੀ, ਸ਼ੁਕਰੀਆ ਜੀ।
ਕਿੱਦਾਂ ਦਾ ਪ੍ਰੋਜੈਕਟ ਹੈ ਜਿਹੜਾ ਹੁਣ ਲੈ ਕੇ ਆ ਰਹੇ ਹੋ ਤੇ ਕੀ ਕਿਰਦਾਰ ਹੈ ਤੁਹਾਡੇ ਇਸ ਫਿਲਮ ਵਿੱਚ?
ਬਹੁਤ ਅੱਛਾ ਪ੍ਰੋਜੈਕਟ ਹੈਗਾ ਜੀ, ਇਹ ਪਰਿਵਾਰਕ ਕਮੇਡੀ ਕਹਾਣੀ ਹੈ ਜਿਹਦੇ ਵਿੱਚ ਇੱਕ ਲਾਣੇ ਦੀ ਗੱਲ ਕੀਤੀ ਗਈ ਹੈ, ਇੱਕ ਟੱਬਰ ਦੀ ਗੱਲ ਕੀਤੀ ਗਈ ਹੈ, ਜੁਆਇੰਟ ਫੈਮਿਲੀ ਹੈਗੀ ਔਰ ਮੈਂ ਇਹਦੇ 'ਚ ਔਰਤਾਂ ਵੱਲੋਂ ਹੈੱਡ ਆਫ the family ਵੱਡੀ ਨੂੰਹ।
ਜੀ
ਇਹ ਸਾਰੀ ਕਹਾਣੀ ਜਿਹੜੀ ਆ ਉਹ ਸਾਡੇ ਘਰ ਦੇ ਵਿੱਚ ਹੀ ਵਾਪਰਦੀ ਹੈ ਜ਼ਿਆਦਾਤਰ। ਨੂੰਹ, ਪੁੱਤ, ਸੱਸ, ਸਹੁਰਾ, ਇਹਨਾਂ ਰਿਸ਼ਤਿਆਂ ਨੂੰ ਲੈ ਕੇ ਇੱਕ ਫਿਲਮ ਬਣੀ ਆ ਔਰ ਬੜੇ ਕਾਮਿਕ ਸਿਚੁਏਸ਼ਨਸ ਨੇ, ਬੜੀਆਂ ਹਾਸੇ ਵਾਲੀਆਂ ਚੀਜ਼ਾਂ ਨੇ, ਪਿੰਡਾਂ ਦਾ ਮਾਹੌਲ ਆ, ਜਿਸ ਤਰ੍ਹਾਂ ਨਾਲ ਪੁਰਾਣੇ ਸਾਡੇ ਪੰਜਾਬ ਦੇ ਵਿੱਚ ਸਾਂਝੇ ਪਰਿਵਾਰ ਹੁੰਦੇ ਸੀ ਤੇ ਬੜੀਆਂ ਮਿੱਥਾਂ ਨੇ ਜਿਹੜੀਆਂ ਛੋਟੇ ਹੁੰਦਿਆਂ ਜਿਸ ਤਰ੍ਹਾਂ ਸਾਡੀਆਂ ਜ਼ਿੰਦਗੀਆਂ 'ਚ ਮਾਊ ਆਇਆ ਸੀ ਇੱਕ, ਚੁੱਪ ਕਰਕੇ ਬਹਿ ਜਾ, ਮਾਊ ਨਾ ਆ ਜਾਏ ਕਿਤੇ, ਮਾਊ ਨੇ ਚੁੱਕ ਕੇ ਲੈ ਜਾਣਾ।
ਜੀ ਜੀ ਹਾਂਜੀ।
ਸੋ ਉਹੋ ਜਿਹੇ ਮਾਊ ਜਿਹੜੇ ਨੇ ਉਹਨਾਂ ਦੀ ਕਹਾਣੀ ਹੈਗੀ ਹੈ ਤੇ ਬੜੀ ਖੂਬਸੂਰਤ ਬੁਣੀ ਗਈ ਹੈ ਤੇ ਬਹੁਤ ਪਿਆਰੀ ਫਿਲਮ।
ਜੀ। ਤੇ ਭਾਈ ਤੁਹਾਡਾ ਕਿੱਦਾਂ ਦਾ ਕਿਰਦਾਰ ਹੈ?
ਮੇਰਾ ਕਰੈਕਟਰ ਦੇਖ,
ਹਾਂ, ਬਿਲਕੁਲ।
ਤੈਨੂੰ ਹਾਸਾ ਆਇਆ ਨਾ? ਹੁਣ ਜੇ ਮੈਂ ਨਾ, ਮੇਰਾ ਇਦਾਂ ਦਾ ਕਰੈਕਟਰ ਆ ਭਰਾਵਾ ਵੀ ਇਹ ਤੁਸੀਂ ਜਦੋਂ ਨਾ 26 ਤਰੀਕ ਨੂੰ ਜਾਓਗੇ ਦੇਖ ਕੇ, ਫਿਰ ਤੁਸੀਂ ਮੈਨੂੰ ਸਪੈਸ਼ਲੀ ਮੇਰੇ ਪੇਜ ਤੇ ਜਾਂ ਮੈਨੂੰ ਇੰਸਟਾ ਤੇ ਨਾ ਮੈਸੇਜ ਕਰਕੇ ਜ਼ਰੂਰ ਦੱਸਿਓ ਵੀ ਮੈਂ ਕਰੈਕਟਰ ਨਾਲ ਨਿਭਾਅ ਕੀਤਾ ਜਾਂ ਨਹੀਂ। ਵੈਸੇ ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਵੀ ਮੈਂ ਇਸ ਕਰੈਕਟਰ ਨਾਲ ਇਮਾਨਦਾਰੀ ਨਾਲ ਖੇਡਾਂ ਤੇ ਮੈਂ ਪੂਰਾ ਖੇਡਿਆ। ਤੇ 26 ਤਰੀਕ ਨੂੰ ਇਹ ਫਿਲਮ ਆਉਣੀ ਆ ਹੁਣ ਥੀਏਟਰ ਵਿੱਚ, ਇਸ ਕਰੈਕਟਰ ਨੇ ਤੇ ਤੁਸੀਂ ਖੇਡਣਾ, ਠੀਕ ਆ? ਫੇਰ ਦੱਸਿਓ ਮੈਨੂੰ ਭਲਾ ਵੀ ਖੇਡ ਕਿੱਦਾਂ ਦੀ।
ਨਹੀਂ ਭਾਜੀ, ਮਤਲਬ ਆਬਜ਼ਰਵੇਸ਼ਨ ਕਿੱਥੋਂ ਲਿੱਤੀ ਕੀਤੀ ਤੁਸੀਂ? ਮਤਲਬ ਡੇਲੀ ਰੂਟੀਨ ਦੇ ਵਿੱਚ ਕੋਈ ਬੰਦੇ ਇਦਾਂ ਟੱਕਰਦੇ ਸੀਗੇ ਕਿੱਦਾਂ?
ਉਹ ਦੇਖ ਬਾਈ, ਦੇਖ, ਇਹ ਕਹਿਣਾ ਕੀ ਹੈ, ਮੈਂ ਦੱਸਦਾ। ਜੇ ਮੈਂ ਕੀਤਾ ਕੈਰੀ ਔਨ ਜੱਟਾ ਜੀ ਰਿਕਸ਼ੇ ਵਾਲਾ, ਅਸੀਂ ਹੈਗੇ ਪੇਂਡੂ ਬੰਦੇ ਪਿਓਰ, ਸਾਡੇ ਆਮ ਜ਼ਿੰਦਗੀ 'ਚ ਨਾ, ਤੇ ਉਹ ਹੈ ਜੇ ਮੈਂ ਨੋਟੀ ਜੱਟ 'ਚ ਭਿਖਾਰੀ ਦਾ ਕੀਤਾ ਸੀ ਤੇ ਤਕਰੀਬਨ ਹਨਾ ਉਹ ਆਪਾਂ ਵਾਜਦੇ ਰਹਿੰਦੇ ਹਾਂ।
ਹਾਂਜੀ,
ਤੇ ਬਾਬੇ ਆਉਂਦੇ ਹੀ ਰਹਿੰਦੇ ਆ, ਜਿਹੜੇ ਠੱਗ ਬਾਬੇ ਆ ਹਨਾ, ਨਕਲੀ ਬਾਬੇ, ਉਹਨਾਂ ਨੂੰ ਮੈਂ ਉਹਨਾਂ ਦਾ ਇੱਕ ਰੋਲ ਪਲੇ ਕੀਤਾ ਨਕਲੀ ਬਾਬਿਆਂ ਦਾ ਵੀ ਇਹਨਾਂ ਤੋਂ ਬਚੋ।
ਤੇ ਬਾਕੀ ਮੈਨੂੰ ਇਸ਼ਾਰੇ ਹੋਈ ਜਾਂਦੇ ਵੀ ਪੂਰਾ ਨਹੀਂ ਪਤਾ।
ਤੁਹਾਡਾ ਕਿੱਦਾਂ ਦਾ ਕਿਰਦਾਰ, ਮਤਲਬ ਇਹਨਾਂ ਨਾਲ ਕਿੱਦਾਂ ਫਿਲਮ ਦੇ ਵਿੱਚ ਜੁੜਿਆ ਹੋਇਆ?
ਪਰਿਵਾਰ ਹੈ ਸਾਡਾ, ਫੈਮਿਲੀ ਹੈ, ਤਾਂ ਉਹਦੇ ਵਿੱਚ ਅਸੀਂ ਬਾਬਾ ਜੀ ਸਾਡੇ ਘਰੇ ਆਉਂਦੇ ਨੇ ਤੇ ਫਿਰ ਬਾਬਾ ਜੀ ਦੇ ਨਾਲ ਸਾਰੀਆਂ ਕਾਮਿਕ ਸਿਚੁਏਸ਼ਨਸ ਨੇ ਕਿ ਬਾਬਾ ਆਪਣਾ ਸਾਨੂੰ ਠੱਗਣ ਦੇ ਦਾਅ ਦੇ ਉੱਤੇ ਆ ਤੇ ਸਾਨੂੰ ਲੱਗਦਾ ਵੀ ਉਹ ਸੱਚਾ ਬਾਬਾ, ਤੇ ਫਿਰ ਉਹ ਬੜੀਆਂ ਨਵੀਆਂ ਚੀਜ਼ਾਂ ਜਿਹੜੀਆਂ ਉਹਦੇ 'ਚ ਪੈਦਾ ਹੁੰਦੀਆਂ ਤੇ ਆਖਰ ਫਿਰ ਬਾਬਾ ਜੀ ਜਿਹੜੇ ਉਹਨਾਂ ਨੂੰ ਬਹੁਤ ਇੱਜ਼ਤ ਦੇ ਨਾਲ ਅਸੀਂ ਵਾਪਸ ਭੇਜਦੇ ਹਾਂ।
ਹਾਂ ਨਾ ਹਾਂ ਨਾ ਬਸ ਤੇ ਉਹੀ ਦੱਸਣੀ ਹੈ ਇੱਜ਼ਤ।
ਹਾਂ, ਸਹੀ ਹੈ। ਤੇ ਮੈਮ, ਮੇਰੇ ਹਿਸਾਬ ਨਾਲ ਤੁਸੀਂ ਬੱਬਲ ਭਾਜੀ ਤੇ ਸਾਰਾ ਗੁਰਪਾਲ ਨਾਲ ਪਹਿਲੀ ਵਾਰ ਕੰਮ ਕਰ ਰਹੇ ਹੋ।
ਨਹੀਂ, ਬੱਬਲ ਹੁਣਾਂ ਦੇ ਨਾਲ ਮੇਰੀ ਪਹਿਲੀ ਫਿਲਮ ਹੈ।
ਜੀ।
ਔਰ ਜਦੋਂ ਮੈਂ ਪੁੱਛਿਆ ਕਿ ਫਿਲਮ ਦੇ ਵਿੱਚ ਕੌਣ ਕੌਣ ਹੈ, ਤਾਂ ਉਹਨਾਂ ਨੇ ਵੀ ਲੀਡਰ 'ਚ ਕੌਣ, ਕਹਿੰਦੇ ਜੀ ਬੱਬਲ ਰਾਏ, ਸਾਰਾ ਗੁਰਪਾਲ ਐਂਡ ਯਾਸਰ ਹੁਸੈਨ ਇਹ ਨੇ।
ਹੂੰ ਜੀ।
ਤੇ ਮੈਂ ਯਾਸਰ ਹੁਣਾਂ ਦੀ ਤਾਂ ਪਹਿਲੀ ਫਿਲਮ ਹੈ, ਤਾਂ ਅਸੀਂ ਸਾਰਿਆਂ ਨੇ ਉਹਨਾਂ ਨਾਲ ਪਹਿਲੀ ਵਾਰੀ ਕੰਮ ਕੀਤਾ।
ਹੂੰ
ਬੱਬਲ ਹੁਣਾਂ ਨੂੰ ਮੈਂ ਗਿੱਪੀ ਹੁਣਾਂ ਦੀਆਂ ਫਿਲਮਾਂ ਦੇ ਵਿੱਚ ਦੇਖਿਆ ਤੇ ਮੈਨੂੰ ਨਹੀਂ ਸੀ, ਮੈਂ ਸੋਚਿਆ ਨਹੀਂ ਸੀ ਕਦੀ ਕਿ ਇਹ ਜਿਹੜਾ ਸਿੰਗਰ ਹੈਗਾ ਮੁੰਡਾ, ਇਹ ਇੰਨਾ ਨੈਚੁਰਲ ਅਦਾਕਾਰ ਹੋ ਸਕਦਾ।
ਜੀ। ਹੂੰ
ਤੇ ਮੈਂ ਉਹ ਫਿਲਮ ਉਹਨਾਂ ਦੀ ਦੇਖੀ ਤੇ ਮੈਂ ਬੜੀ ਇੰਪਰੈਸਡ ਸੀਗੀ। ਜਦੋਂ ਮੈਨੂੰ ਪਤਾ ਲੱਗਾ ਤੇ ਉਹ ਇਸ ਫਿਲਮ ਦੇ ਵਿੱਚ ਮੇਰੇ ਬੇਟੇ ਬਣਨਗੇ, ਮੈਨੂੰ ਬਹੁਤ ਅੱਛਾ ਲੱਗਾ।
ਹੂੰ ਹੂੰ
ਰੀਅਲੀ ਫਿਲਮ 'ਚ ਕੰਮ ਕਰਕੇ ਉਹਨਾਂ ਦੇ ਨਾਲ ਬਹੁਤ ਮਜ਼ਾ ਆਇਆ।
ਹੂੰ ਜੀ।
ਬੜੇ ਹਾਰਡ ਵਰਕਿੰਗ ਨੇ। ਸਾਰਾ ਦੇ ਨਾਲ ਮੈਂ ਪਹਿਲਾਂ ਵੀ ਮੰਜੇ ਬਿਸਤਰੇ ਕਰ ਚੁੱਕੀ ਹਾਂ, ਉਹ ਮੇਰੀ ਬੇਟੀ ਬਣੀ ਸੀ ਉਹਦੇ 'ਚ, ਤਾਂ ਇਸ ਫਿਲਮ 'ਚ ਮੇਰੀ ਨੂੰਹ ਬਣੀ।
ਜੀ। ਕਿੱਦਾਂ ਦਾ ਮਾਹੌਲ ਹੁੰਦਾ ਮੈਮ, ਅਗਰ ਪੁਰਾਣੀ ਫਿਲਮਾਂ ਦੇ ਕੋਈ ਸੀਨ ਵਗੈਰਾ ਜਾਂ ਉਸਦੇ ਜਾਂ ਉਹ ਚੀਜ਼ ਦੇ ਉੱਤੇ ਚਰਚਾ ਕਰਨੀ ਦੁਬਾਰਾ ਤੋਂ ਫਿਰ ਤੋਂ ਜਦੋਂ ਇਕੱਠੇ ਹੋਣਾ?
ਨੈਚੁਰਲੀ ਬੜਾ ਮਜ਼ਾ ਆਉਂਦਾ ਉਹਨਾਂ ਚੀਜ਼ਾਂ ਨੂੰ ਯਾਦ ਕਰਕੇ। ਜਿਵੇਂ ਮਤਲਬ ਇਸ ਫਿਲਮ ਦੇ ਵਿੱਚ ਪਹਿਲੀ ਵਾਰੀ ਜਿੰਨਾ ਕਲਾਕਾਰਾਂ ਨਾਲ ਕੰਮ ਕੀਤਾ, ਉਹ ਅੱਜ ਅਸੀਂ ਫਿਰ ਪ੍ਰਮੋਸ਼ਨ ਦੇ ਉੱਤੇ ਇਕੱਠੇ ਹਾਂ, ਤਾਂ ਉਹ ਸਾਰੀਆਂ ਚੀਜ਼ਾਂ ਅਸੀਂ ਯਾਦ ਕਰ ਰਹੇ ਹਾਂ ਤੇ ਫਿਰ ਦੁਬਾਰਾ ਦੁਬਾਰਾ ਉਹਨਾਂ ਦਿਨਾਂ ਨੂੰ ਜਿਊ ਰਹੇ ਹਾਂ, ਕਿਉਂਕਿ ਉਹ ਦਿਨ ਇੰਨੇ ਜ਼ਿਆਦਾ ਖੂਬਸੂਰਤ ਸੀ, ਉਹ ਯਾਦਾਂ ਇੰਨੀਆਂ ਪਿਆਰੀਆਂ ਕਿ ਦਿਲ ਕਰਦਾ ਸੀਗਾ ਕਿ ਉਹ ਦਿਨ ਖਤਮ ਨਾ ਹੋਣ।
ਹੂੰ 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 ਹੂੰ
ਤੇ ਮੈਂ ਉਮੀਦ ਕਰਦੀ ਹਾਂ ਕਿ ਫਿਲਮ ਜਿੰਨਾ ਕਰਦਿਆਂ ਸਾਨੂੰ ਮਜ਼ਾ ਆਇਆ, ਤੁਹਾਨੂੰ ਦੇਖਦੇ ਉਹਨਾਂ ਜੇ ਮਜ਼ਾ ਆ ਗਿਆ ਤੇ ਸਾਡੀ ਕਿਸਮਤ 'ਚ ਦੁਬਾਰਾ ਫਿਰ ਅਸੀਂ ਲੰਬੜਾਂ ਦਾ ਲਾਣਾ 2 ਬਣਾਵਾਂਗੇ ਤੇ ਉਹ ਪਲ ਛਿਣ, ਉਹ ਸਾਰੀਆਂ ਨਿੱਘ ਵਾਲੀਆਂ ਗੱਲਾਂ, ਉਹ ਸਾਰੇ ਰਿਸ਼ਤੇ ਜਿਹੜੇ ਅਸੀਂ ਉਹਨਾਂ ਨੂੰ ਦੁਬਾਰਾ ਜੀਵਾਂਗੇ ਤੇ ਫਿਰ ਉਨੀ ਹੀ ਰਿਚਨੈਸ ਫੀਲ ਕਰਾਂਗੇ।
ਹੂੰ ਹੂੰ ਬਿਲਕੁਲ। ਤੇ ਮੈਮ, ਤੁਹਾਡੇ ਬਲੌਗਸ ਵਗੈਰਾ ਵੀ ਅਸੀਂ ਦੇਖਦੇ ਹੁੰਦੇ ਹਾਂ, ਸੋ Facebook ਉੱਤੇ ਕਾਫੀ ਪਸੰਦ ਕੀਤੇ ਜਾਂਦੇ ਨੇ ਆਡੀਅੰਸ ਵੱਲੋਂ। ਰੀਅਲ ਲਾਈਫ ਦੇ ਵਿੱਚ ਜਿੱਦਾਂ ਕਿ ਤੁਸੀਂ ਕਾਫੀ ਚੁਲਬੁਲੇ ਤੇ ਹਸਮੁਖ ਜਿਹੇ ਹੈਗੇ ਹੋ?
ਨਹੀਂ, ਰੀਅਲ 'ਚ ਨਹੀਂ ਹੈਗੀ, ਕੈਮਰੇ ਦੇ ਅੱਗੇ।
ਨਹੀਂ ਹੈਗੇ? ਕਿੱਦਾਂ ਦੇ? ਕੈਮਰਾ ਦੇ ਅੱਗੇ, ਠੀਕ ਹੈ। ਰੀਅਲ 'ਚ ਕਿੱਦਾਂ ਦੇ ਹੋ?
ਬਹੁਤ ਸੀਰੀਅਸ ਹਾਂ ਮੈਂ। ਕਈ ਵਾਰੀ ਇੰਝ ਹੁੰਦਾ ਕਿ ਕਿਸੇ ਫੰਕਸ਼ਨ ਦੇ ਵਿੱਚ ਮੈਂ ਜਾਂਦੀ ਹਾਂ ਨਾ, ਤਾਂ ਮੈਂ ਜ਼ਿਆਦਾਤਰ ਹੁੰਦਾ ਕਿ ਮੈਂ ਬਹੁਤ ਚੁੱਪ ਰਹਿੰਦੀ ਤੇ ਮੈਂ ਇਸ ਤਰ੍ਹਾਂ ਨਾਲ ਬੈਠੀ ਹੁੰਦੀ, ਤੇ ਮੇਰੇ ਕੋਲ ਨਾ ਕਈ ਜਾਣੀਆਂ ਬੀਬੀਆਂ ਭੈਣਾਂ ਆਉਣਗੀਆਂ,
ਜੀ। ਹੂੰ
ਤੁਸੀਂ ਤੇ ਗੱਲ ਹੀ ਨਹੀਂ ਕਰਦੇ ਕੋਈ, ਹਾਂਜੀ ਤੁਸੀਂ ਤਾਂ ਬੜੇ ਚੁੱਪ ਚੁੱਪ ਰਹਿੰਦੇ। ਮੈਂ ਕਿਹਾ ਜਦੋਂ ਪੈਸੇ ਮਿਲਦੇ ਮੈਂ ਉਦੋਂ ਹੀ ਬੋਲਦੀ।
ਅੱਛਾ, ਠੀਕ ਹੈ। ਤੇ ਭਾਈ, ਤੁਹਾਡੇ ਨਾਲ ਕਦੇ ਇਦਾਂ ਹੋਇਆ ਕਿਤੇ ਕਿਤੇ ਇਵੈਂਟ ਤੇ ਗਏ ਹੋ, ਤੁਹਾਨੂੰ ਧੱਕੇ ਨਾਲ ਫਿਲਮਾਂ ਦੇ ਸੀਨ ਯਾਰ ਦੋਸਤ ਜਾਂ ਫੈਮਿਲੀ ਵਾਲੇ ਮੈਂਬਰ ਵਾਲੇ ਕਹਿਣ ਵੀ ਉਹ ਵਾਲਾ ਸੀਨ ਕਰਕੇ ਦਿਖਾ ਜਿਹੜੇ ਤੁਹਾਡੇ ਫੇਵਰਟ ਸੀਨ ਹੋਣ, ਕਿੱਦਾਂ?
ਅਕਸਰ ਭਾਜੀ ਮੇਰੇ ਤੇ ਸੁਣਦਾ ਹੀ ਮੇਰੇ ਤੋਂ ਆ, ਹੋਰ ਕਿਸੇ ਨੂੰ ਸੁਣਦੇ ਹੀ ਨਹੀਂ।
ਹੂੰ
ਡਾਇਲੋਗ ਹੀ ਮੇਰੇ ਤੋਂ ਸੁਣਦੇ ਆ ਯਾਰ, ਉਹ ਭਾਜੀ ਉਹ ਤੁਹਾਡਾ ਸੀਨ ਜਿਹੜਾ ਉਹ ਨਿੱਕਾ ਜਿਹਾ ਅੰਦਰ ਵਾਲਾ, ਉਹ ਸੀਨ ਬੜਾ ਕਮਾਲ ਦਾ ਯਾਰ, ਉਹਦੇ ਸੁਣਾ ਦੇ ਯਾਰ, ਹਨਾ? ਫਿਰ ਉਹ ਕਿਸਮਤ ਦਾ ਉਹ ਹਨਾ ਇਸ਼ਕ ਕੀਤਾ।
ਇਸ਼ਕ ਇਸ਼ਕ ਵਾਲਾ।
ਹਨਾ, ਤੇ ਉਹ ਆਪਾਂ ਸੁਣਾ ਦਈਏ ਫਿਰ।
ਮੇਰੇ ਨਾਲ ਬੜਾ ਉਲਟ ਹੁੰਦਾ, ਮਤਲਬ ਮੈਂ ਜਿੰਨੀ ਸਹਿਜ ਕੈਮਰੇ ਦੇ ਸਾਹਮਣੇ ਹੁੰਦੀ ਨਾ, ਮੈਂ ਨਾਰਮਲ ਲਾਈਫ 'ਚ ਨਹੀਂ ਹੁੰਦੀ ਹੁੰਦੀ।
ਤੇ ਮੈਂ
ਮੈਨੂੰ ਤੁਸੀਂ ਕੈਮਰੇ ਦੇ ਸਾਹਮਣੇ ਦੋ ਲਾਈਨਾਂ ਦਿਓ ਤੇ ਤੁਸੀਂ ਇਹ ਕਹੋ ਕਿ ਜੇ ਤੁਹਾਨੂੰ ਕੋਈ ਔੜ ਗਈ ਤੇ ਤੁਸੀਂ ਬੋਲ ਦਿਓ, ਤਾਂ ਮੈਂ ਸ਼ਾਇਦ 50 ਬੋਲਦਾ। ਬਟ ਮੈਨੂੰ ਨਾਰਮਲ ਲਾਈਫ 'ਚ ਤੁਸੀਂ ਹੁਣੇ ਕਹੋਗੇ ਨਾ ਕਿ ਤੁਹਾਡਾ ਆਹ ਜਿਹੜਾ ਵਾਇਰਲ ਡਾਇਲੋਗ ਹੋਇਆ ਇਹੀ ਬੋਲ ਕੇ ਸੁਣਾ ਦਿਓ, ਮੈਂ ਉਂਝ ਬੋਲ ਹੀ ਨਹੀਂ ਸਕਦੀ।
ਨਹੀਂ।
ਮੈਨੂੰ ਔਖਾ ਲੱਗਦਾ ਇੰਝ।
ਬਿਲਕੁਲ। ਇਸ ਦੇ ਲਈ ਕੀ ਮਤਲਬ ਇੱਕ ਤੁਸੀਂ ਜਿਵੇਂ ਕੋਈ ਕਰੈਕਟਰ ਪਕੜਦੇ ਹੋ, ਉਸ ਦੇ ਲਈ ਪਹਿਲਾਂ ਤੁਸੀਂ ਕਿਸੇ ਉਸਦਾਂ ਦੇ ਬੰਦੇ ਨੂੰ ਦੇਖਿਆ ਹੁੰਦਾ ਜਿਹੜਾ ਇੱਦਾਂ ਦਾ ਰੀਅਲ ਲਾਈਫ ਦੇ ਵਿੱਚ ਇੱਦਾਂ ਬੋਲਦਾ ਹੁੰਦਾ, ਇਸ ਤਰੀਕੇ ਦਾ ਉਹਦਾ ਲਹਿਜ਼ਾ ਹੁੰਦਾ, ਉਹ ਐਡੇ ਐਗਰੈਸ਼ਨ ਦੇ ਵਿੱਚ?
ਬਹੁਤ ਵਾਰੀ ਹੁੰਦਾ, ਤੁਸੀਂ ਦੇਖਿਆ ਹੁੰਦਾ ਜਾਂ ਤੁਸੀਂ ਕਨਸੀਵ ਕਰ ਲੈਂਦੇ ਹੋ ਨਾ ਉਹ ਕਰੈਕਟਰ, ਤੇ ਉਦੋਂ ਫਿਰ ਤੁਸੀਂ ਜਦੋਂ ਐਕਟ ਕਰ ਰਹੇ ਹੁੰਦੇ ਹੋ, ਇੱਕ ਮਾਹੌਲ ਹੁੰਦਾ ਤੁਹਾਡੇ ਸਾਹਮਣੇ, ਤੁਹਾਡੇ ਕੋ ਸਟਾਰ ਹੁੰਦੇ ਆ, ਹੈ ਨਾ, ਉਹ ਉਸ ਵੇਲੇ ਇੱਕ ਔਰਾ ਹੁੰਦਾ, ਉਸ ਔਰੇ 'ਚ ਤੁਸੀਂ ਪਰਫਾਰਮ ਕਰ ਰਹੇ ਹੁੰਦੇ ਹੋ ਤੇ ਉਸ ਕਰੈਕਟਰ ਨੂੰ ਤੁਸੀਂ ਭੋਗ ਰਹੇ ਹੁੰਦੇ ਹੋ, ਜਿਉ ਰਹੇ ਹੁੰਦੇ ਹੋ, ਤੇ ਤੁਸੀਂ ਉਸ ਰੋਲ ਦੇ ਵਿੱਚ ਹੁੰਦੇ ਹੋ, ਉਹ ਇਨਸਾਨ ਬਣੇ ਹੁੰਦੇ ਹੋ, ਤੇ ਹਰ ਵੇਲੇ ਥੋੜਾ ਆਪਾਂ ਉਹ ਇਨਸਾਨ ਬਣ ਕੇ ਰਹਿੰਦੇ।
ਹੂੰ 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 ਹੂੰ।
ਹਾਂ
ਬਿਲਕੁਲ। ਤੇ ਮੈਮ ਕਈ ਵਾਰ ਆਰਟਿਸਟ ਇਦਾਂ ਵੀ ਹੁੰਦੇ ਨੇ, ਆਪਣੇ ਜਿਹੜੇ ਸਰਕਲ ਦੇ ਵਿੱਚ ਹੁੰਦੇ ਨੇ, ਲੋਕ ਹੁੰਦੇ ਨੇ, ਕੋਈ ਇੱਕ ਵਧੀਆ ਇੰਨਾ ਬੋਲਣ ਦਾ ਤਰੀਕਾ ਕਿਸੇ ਦਾ ਵਧੀਆ ਹੁੰਦਾ, ਕੋਈ ਕਿਸੇ ਦਾ ਗਲਤ ਤਰੀਕਾ ਕਰਨ ਦਾ ਵਧੀਆ ਹੁੰਦਾ, ਆਪਾਂ ਉਸ ਦੀ ਚੀਜ਼ ਉਸ ਦਾ ਕਰੈਕਟਰ ਪਕੜ ਕੇ ਐਕਟ ਕਰ ਦਿੰਦੇ ਹਾਂ। ਤੁਹਾਡੇ ਨਾਲ ਕਦੇ ਇਦਾਂ ਹੋਇਆ ਕਿ ਤੁਸੀਂ, ਭਾਜੀ ਤੁਹਾਨੂੰ ਵੀ ਕੁਐਸਚਨ ਹੈ, ਕਿ ਤੁਸੀਂ ਕਿਸੇ ਆਪਣੇ ਜਾਣ ਪਛਾਣ ਦੇ ਬੰਦੇ ਦਾ ਉਹ ਸਟਾਈਲ ਪਕੜ ਕੇ ਕਰਤਾ ਤੇ ਬਾਅਦ ਵਿੱਚ ਉਹ ਬੰਦੇ ਨੇ ਦੇਖਿਆ ਹੋਇਆ ਤਾਂ ਤੂੰ ਮੇਰੀ ਨਕਲ ਕਰ?
ਨਾ ਵੀਰ, ਕਦੇ ਵੀ ਨਹੀਂ ਮੈਂ ਨਾ।
ਨਹੀਂ, ਪਤਾ ਕੀ ਹੁੰਦਾ, ਜਿਹੜੇ ਕਿਰਦਾਰ ਹੁੰਦੇ ਨਾ, ਤੁਸੀਂ ਹਮੇਸ਼ਾ ਖੁਦ ਨਹੀਂ ਸਾਰੇ ਘੜ ਸਕਦੇ ਹੁੰਦੇ,
ਹਾਂ
ਹਾਂਜੀ।
ਉਹਦੇ ਲਈ ਤੁਹਾਨੂੰ ਇੰਸਪੀਰੇਸ਼ਨ ਚਾਹੀਦੀ ਹੁੰਦੀ ਹੈ ਤੇ ਉਹ ਤੁਸੀਂ ਆਲੇ ਦੁਆਲੇ ਤੋਂ ਹੀ ਲੈਂਦੇ ਹੋ।
ਹੂੰ ਹੂੰ
ਤੇ ਬਹੁਤ ਸਾਰੇ ਕਰੈਕਟਰ ਜਿਹੜੇ ਮੈਂ ਕਰਦੀ ਹਾਂ, ਜਿਵੇਂ ਮੈਂ ਗੋਲਕ ਬੁਗਨੀ ਬੈਂਕ ਤੇ ਬਟੂਆ ਕੀਤੀ ਜਦੋਂ, ਤਾਂ ਉਹ ਬਿਲਕੁਲ ਇੱਕ ਅੰਮ੍ਰਿਤਸਰ ਦੇ ਅੰਦਰੂਨ ਸ਼ਹਿਰ ਜਿਹੜਾ ਹੈਗਾ, ਪੁਰਾਣਾ ਜਿਹੜਾ ਸ਼ਹਿਰ, ਉਹਦੇ ਵਿੱਚ ਇੱਕ ਕਾਸਮੈਟਿਕ ਦੀ ਸ਼ਾਪ ਵਾਲੀ ਲੇਡੀ ਦਾ ਕਰੈਕਟਰ ਸੀਗਾ।
ਹਾਂਜੀ। ਹੂੰ ਜੀ।
ਸੋ ਉਹਦੇ 'ਚ ਮੈਨੂੰ ਲੱਗਾ ਸੀਗਾ ਕਿ ਇੱਥੇ ਮੇਰੇ ਕੋਲ ਸੰਭਾਵਨਾ ਹੈਗੀ, ਮੈਂ ਕੁਛ ਡਿਫਰੈਂਟ ਕਰ ਸਕਦੀ। ਸੋ ਮੈਂ ਅੰਮ੍ਰਿਤਸਰੀ ਉਹ ਸਟਾਈਲ ਦੇ ਵਿੱਚ ਉਸ ਕਰੈਕਟਰ ਨੂੰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਸਾਰਿਆਂ ਨੂੰ ਬੜਾ ਅੱਛਾ ਵੀ ਲੱਗਾ।
ਹੂੰ ਹੂੰ
ਤਾਂ ਉਹੀ ਚੀਜ਼ਾਂ ਹੁੰਦੀਆਂ, ਕੁਛ ਚੀਜ਼ਾਂ ਤੁਸੀਂ ਆਪ ਆਪਣੇ ਅੰਦਰੋਂ ਘੜ ਲੈਂਦੇ ਹੋ, ਕੁਛ ਚੀਜ਼ਾਂ ਤੁਹਾਨੂੰ ਬਾਹਰੋਂ ਇੰਸਪਾਇਰ ਕਰਦੀਆਂ, ਸੋ ਮਿਲ ਕੇ ਕੋਈ ਨਾ ਕੋਈ ਚੀਜ਼ ਬਣ ਜਾਂਦੀ।
ਹੂੰ ਹੂੰ। ਤੇ ਲਾਸਟ ਵਿੱਚ ਇਹੀ ਕਿ ਮੈਮ ਪੰਜਾਬੀ ਇਹ ਪਹਿਲੀ ਫਿਲਮ ਮੇਰੇ ਹਿਸਾਬ ਨਾਲ ਜਿਸ ਦੇ ਵਿੱਚ ਨਸੀਬੋ ਲਾਲ ਪਾਕਿਸਤਾਨੀ ਸਿੰਗਰ ਨੇ, ਉਹਨਾਂ ਦਾ Song ਆਇਆ, ਉਸ ਦੇ ਬਾਰੇ ਵੀ ਜ਼ਰੂਰ ਆਡੀਅੰਸ ਨੂੰ ਜ਼ਰੂਰ ਦੱਸੋ ਸਾਡੀ ਨੂੰ।
ਜੀ ਜੀ, ਬਿਲਕੁਲ ਜੀ, ਨਸੀਬੋ ਲਾਲ ਜੀ ਨੂੰ ਸਾਡੇ ਪੰਜਾਬੀ ਸੰਗੀਤ ਸੁਣਨ ਵਾਲੇ ਜਿਹੜੇ ਹੈਗੇ ਨੇ ਉਹ ਬਹੁਤ ਪਸੰਦ ਕਰਦੇ ਨੇ ਔਰ ਅਕਸਰ ਉਹਨਾਂ ਦੇ ਗਾਣੇ ਜਿਹੜੇ ਅਸੀਂ ਸੁਣਦੇ ਰਹਿੰਦੇ ਹਾਂ। ਤੇ ਸਾਡੇ ਲਈ ਤਾਂ ਬਹੁਤ ਮਾਣ ਵਾਲੀ ਗੱਲ ਹੈ ਕਿ ਵੈਸੇ ਵੀ ਸਾਡੀ ਫਿਲਮ ਦਾ ਸੰਗੀਤ ਜਿਹੜਾ ਬਹੁਤ ਅੱਛਾ ਹੈ, ਬੱਬਲ ਰਾਏ ਹੋਣਾ ਨੇ ਵੀ ਇਹਦੇ 'ਚ ਗਾਇਆ, ਯਾਸਰ ਹੋਣਾ ਨੇ ਵੀ ਗਾਇਆ ਔਰ ਨਸੀਬੋ ਲਾਲ ਜੀ ਵੀ ਇਸ ਸੰਗੀਤ ਦਾ ਹਿੱਸਾ ਨੇ ਔਰ ਸਾਨੂੰ ਬੜਾ ਅੱਛਾ ਲੱਗ ਰਿਹਾ।
ਹੂੰ
ਇੰਨੀ ਰਿਚਨੈਸ ਜਿਹੜੀ ਆ ਸਾਡੀ ਫਿਲਮ ਦੀ ਉਹਨਾਂ ਦੇ ਆਉਣ ਕਰਕੇ ਬਣੀ, ਔਰ ਮੈਂ ਉਮੀਦ ਕਰਦੀ ਹਾਂ ਕਿ ਹੋਰ ਵੀ ਬਹੁਤ ਸਾਰੀਆਂ ਫਿਲਮਾਂ 'ਚ ਉਹ ਸਾਡੇ ਨਾਲ ਹੋਣਗੇ ਔਰ ਅਸੀਂ ਬਹੁਤ ਬਲੈਸਡ ਫੀਲ ਕਰਦੇ ਹਾਂ ਕਿ ਇਸ ਫਿਲਮ ਦੇ ਵਿੱਚ ਉਹਨਾਂ ਨੇ ਗਾਇਆ।
ਹੂੰ। ਬਿਲਕੁਲ। ਤੇ ਭਾਜੀ ਲਾਸਟ ਵਿੱਚ ਆਡੀਅੰਸ ਨੂੰ ਰਿਲੀਜ਼ ਡੇਟ ਜ਼ਰੂਰ ਦੱਸ ਦਿਓ, ਕਦੋਂ ਫਿਲਮ ਰਿਲੀਜ਼ ਹੋ ਰਹੀ ਹੈ।
ਲਓ ਜੀ, 26 ਤਰੀਕ ਨੂੰ ਮਿੱਤਰ ਪਿਆਰਿਓ, 26 ਜਨਵਰੀ ਨੂੰ ਰਿਪਬਲਿਕ ਡੇ ਦੇ ਮੌਕੇ ਆਪਾਂ ਇਹ ਫਿਲਮ ਰਿਲੀਜ਼ ਕਰ ਰਹੇ ਹਾਂ।
ਹੂੰ
ਕਿਉਂਕਿ ਇਸ ਕਰਕੇ ਰਿਲੀਜ਼ ਕਰ ਰਹੇ ਹਾਂ ਕਿ ਅਸੀਂ ਲੰਬੜਾਂ ਦੇ ਲਾਣੇ ਨੂੰ ਰਿਲੀਵ ਕਰ ਰਹੇ ਹਾਂ। ਜਿਹੜਾ ਲੰਬੜਾਂ ਦਾ ਲਾਣਾ ਹਨਾ, ਇੱਥੇ ਤੇ ਰਿਵੀਲ ਵੀ ਕਰ ਰਹੇ ਤੇ ਉਹਨੂੰ ਰਿਲੈਕਸ ਵੀ ਕਰ ਰਹੇ ਹਾਂ, ਜਿਹੜਾ ਉਹਨਾਂ ਨੇ ਬੋਝ ਪਾਇਆ ਸਾਰੇ ਟੱਬਰ ਨੇ ਨਾ, ਤੇ ਤੁਸੀਂ ਉਦੋਂ ਦੇਖਿਓ ਤੇ ਨਜ਼ਾਰੇ ਲਿਓ।
ਰਿਵੀਲ ਕਰ ਰਹੇ ਹੋ।
ਬਿਲਕੁਲ।
ਸੋ ਕਹਿੰਦਾ ਵੀ
ਸੋਹੀ ਸਾਹਿਬ ਸਾਰਿਆਂ ਦਾ ਟੋਕਰਾ ਸਿਰ ਦੇ ਉੱਤੇ ਚੁੱਕ ਕੇ ਬੈਠੇ ਹੋਏ ਨੇ ਪੋਸਟਰ ਦੇ ਵਿੱਚ, ਸੋ ਉਹਨਾਂ ਨੂੰ ਰਿਲੈਕਸ ਵੀ ਕਰਨਾ।
ਬਿਲਕੁਲ।
ਲੰਬੜਾਂ ਦਾ ਲਾਣਾ ਏ, ਉਹ ਮੇਰੀ ਤੁਹਾਨੂੰ ਰਿਕੁਐਸਟ ਆ ਸਾਰਿਆਂ ਨੂੰ, 26 ਨੂੰ ਸਿਨੇਮੇ ਘਰਾਂ 'ਚ ਜਾਣਾ ਏ।
ਸੋ ਮੇਰੀ ਵੀ ਇਹੀ ਰਿਕੁਐਸਟ ਹੈ ਕਿ 26 ਜਨਵਰੀ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਦੇਖਣ ਜਾਓ। ਹੁਣ ਮੈਨੂੰ ਯਾਨੀ ਮਲਕੀਤ ਸਿੰਘ ਨੂੰ ਦਿਓ ਇਜਾਜ਼ਤ, ਜੁੜੇ ਰਹੋ Rutbahh Punjab Da ਨਾਲ।